ਅਜਾਬਾ ਚੱਲੇ ਆਂ ਅੰਦੌਰ ਵਾਲੀ ਭੈਣ ਦੇ ਭਤੀਜੇ ਦੀ ਜਾਗੋ ਆ ਹਿੰਮਤ ਦੀ ਅਜੇ ਕਿੰਨੇ ਕ ਟਾਈਮ ਨੂੰ ਆਉਂਦਾ ਨਾਨਕਾ ਮੇਲ ਮੈਨੂੰ ਕਿੰਨੇ ਵਾਰ ਆ ਜਾਣਗੇ ਉਹ ਚੱਲ ਬਿਆਲਾ ਕੇ ਚੱਲਗੇ ਤਰ ਚੱਲ ਬਿਆਗੜ ਚਲੋ ਪੇਸ਼ੰਤ ਚਲ ਜੀ ਜਾਗੋ ਦਿਖਾ ਕੇ ਲਈ ਇਹ ਚ ਕੀ ਆ ਬਰਗਰ ਨਾ ਬਰਗਰ ਆ ਤੇਰੇ ਪਿਓ ਨੇ ਲਾ ਕੇ ਦਿੱਤੇ ਸੋ ਅਜੀ ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਆਣੇ ਠੀਕ ਠਾਕ ਹੋਵੋਗੇ ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਅੱਜ ਆਪਾਂ ਚੱਲੇ ਆਂ ਅੰਦੌਰ ਵਾਲੀ ਭੈਣ ਦੇ ਭਤੀਜੇ ਦੀ ਜਾਗੋ ਆ ਹਿੰਮਤ ਦੀ ਭੈਣੀ ਜਿੱਥੇ ਆਪਾਂ ਕੱਲ ਗਏ ਸੀਗੇ ਬਾਟ ਤੇ ਸ੍ਰੀ ਖਨਪਾਰ ਸਾਹਿਬ ਜੀ ਦੇ ਭੋਗ ਪਏ ਸੀਗੇ ਤੇ ਆਪਾਂ ਫਿਰ ਮੁੜਿਆਏ ਸੀ ਭੋਗ ਤੋਂ ਬਾਅਦ ਤੇ ਅੱਜ ਆਪਾਂ ਚੱਲੇ ਆਂ ਸਾਰੇ ਆਣੇ ਜਾਗੋ ਤੇ ਹਜੇ ਅੱਧੇ ਬੰਦੇ ਅਸੀਂ ਚੱਕਾਂਗੇ ਟੱਟ ਤੋਂ ਫਿਰ ਅਸੀਂ ਜਾਵਾਂਗੇ ਸ਼ਰਾਬੇ ਸ਼ਰਾਬੇ ਮੰਮੀ ਕੱਲ ਦੀ ਸਭ ਸੀਗੀ ਕੰਮੇ ਭੈਣੇ ਕੋਲੇ ਤੇ ਉਦੋਂ ਬਾਅਦ ਫਿਰ ਮੰਮੀ ਚੇਂਜ ਕਰੂਗੀ ਡਰੈਸ ਉਹਦੇ ਕੱਪੜੇ ਅਸੀਂ ਨਾਲ ਚੱਕ ਲਿਆਂਦੇ ਆ ਤੇ ਲਤਾਲੇ ਜਾਣਾ ਫੇਰ ਜਾਣਾ ਲਤਾਲੇ ਕੱਲ ਲਤਾਲੇ ਅਸੀਂ ਗਏ ਨਹੀਂ ਥੋੜਾ ਕੰਮ ਪੈ ਗਿਆ ਸੀ ਹਾਂ ਨਹੀਂ ਸੀਰੀਅਸ ਹੋਈ ਸੀ ਹਾਂ ਬਾਹਲੇ ਮਤਲਬ ਕੰਮ ਤੇ ਕੰਮ ਆਪਣੇ ਜਿਹੜੇ ਢੱਟਾਂ ਵਾਲੀ ਨਾਨੀਆਂ ਸੁਮਨ ਦੀ ਨਾਨੀ ਉਹ ਢਲੇ ਹੋ ਗਈ ਸੀ ਕਿ ਕੱਲ ਜਿਹਦੇ ਕਰਕੇ ਸਾਨੂੰ ਫਿਰ ਪਹਿਲਾਂ ਦਾ ਤਾੜਿਆਂ ਵਾਲਾ ਸੀ ਉਧਰੋਂ ਕੈਂਸਲ ਕਰਕੇ ਅਸੀਂ ਇੱਧਰ ਆਏਗੇ ਸੀਗੇ ਹੁਣ ਪਹਿਲਾਂ ਟੱਟ ਜਾਵਾਂਗੇ ਟੱਟ ਪੰਡੋਰੀ ਫੇਰ ਅਸੀਂ ਜਾਵਾਂਗੇ ਨਹੀਂ ਕੱਲ ਸਾਨੂੰ ਇੱਕ ਸਰਪ੍ਰਾਈਜ਼ ਵੀ ਮਿਲ ਗਿਆ ਸੱਚ ਅਸੀਂ ਜਾਣਾ ਸੀ ਨਾਨੀ ਦਾ ਪਤਾ ਲੈਣਾ ਫੇਰ ਸਾਨੂੰ ਰਸਤੇ 'ਚ ਪਤਾ ਲੱਗਿਆ ਮੇਰੀ ਮਾਮੀ 20 ਸਾਲਾਂ ਬਾਅਦ ਆਈ ਸੀ ਹਾਂ ਇੱਕ ਸਰਪ੍ਰਾਈਜ਼ ਵੀ ਮਿਲਿਆ ਕੱਲ ਮਾਮੀ ਆ ਗਈ 20 ਸਾਲਾਂ ਬਾਅਦੋਂ ਇੰਗਲੈਂਡ ਤੋਂ ਆਈ ਸੀ ਆਪਣੇ ਦੀ ਮਾਮੀ ਤੇ ਮੇਰੀ ਵੀ ਮਾਮੀ ਆ ਫੇਰ ਆਪਾਂ ਉਹਨਾਂ ਨੂੰ ਮਿਲਣ ਚਲੇ ਗਏ ਉਥੋਂ ਪਹੁੰਚ ਲੱਗਿਆ ਸਾਨੂੰ ਬਿਮਾਰ ਨਾਨੀ ਡਿੱਲੀ ਆ ਫਿਰ ਅਸੀਂ ਗਏ ਆਕਾਲ ਹਸਪਤਾਲ ਫਿਰ ਨਾਨੀ ਨੂੰ ਘਰੇ ਲੈ ਕੇ ਆਂਦਾ ਘਰੇ ਲਿਆਉਣ ਤੋਂ ਬਾਅਦ ਅੱਜ ਹੁਣ ਫਿਰ ਤਾਂ ਅਸੀਂ ਤਿਆਰ ਹੋ ਕੇ ਚੱਲੇ ਆ ਪਹਿਲਾਂ ਟਟਾਂ ਟਟਾਂ ਤੋਂ ਮੰਮੀ ਚੱਕੀ ਸੌਲੀ ਤਾਰਨੀ ਆ ਸੌਲੀੋਂ ਫਿਰ ਅਸੀਂ ਰੂਟ ਫਾੜਨਾ ਸਰਾਬੇ ਵਾਲਾ ਅੱਜ ਤਾਂ ਫਿਰ ਰੋਡ ਵੇਜੀ ਬਣੀ ਵੀ ਆ ਗੱਡੀ ਝੋੜਾਂ ਤੋਂ ਤੁਰ ਕੇ ਨਤਾਲੇ ਵਾਲਾ ਹਾਂ ਝੋੜਾਂ ਟਟ ਸੌਲੀ ਸਰਾਬਾ ਲਤਾਲਾ ਭੈਣੀ ਪੰਜ ਅੱਡੇ ਅੱਜ ਆਪਣੇ ਕੋਲੇ ਜੇ ਕੋਈ ਰਾਘਰੀ ਵਾਲਾ ਹੋਵੇ ਤਾਂ ਦੱਸ ਦਿਓ ਵਿੱਚੋਂ ਭਾਗੇ ਲਿਆ ਜਾਗੇ ਸੱਚ ਇੱਕ ਚੀਜ਼ ਹੋਰ ਹਾਂ ਹੋਰ ਕੀ ਰਹਿ ਗਿਆ ਹਾਂ ਸਾਰਿਆਂ ਦੇ ਕਮੈਂਟ ਆ ਰਹੇ ਸੀ ਵੀ ਤੁਸੀਂ ਕੱਪੜੇ ਨਹੀਂ ਬਦਲੇ ਦੱਸ ਹਾਂ ਵੀ ਸੱਚ ਹਾਂ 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 ਜਿਹੜੇ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਇਹ ਵਿੱਚ ਬਈ ਤੁਹਾਡੇ ਕੋਲੇ ਲੀਡੇ ਤਾਂ ਇੰਨੇ ਆ ਵੀ ਤੁਸੀਂ ਪਾਉਂਦੇਗਾ ਤੋਂ ਨਹੀਂ ਉਹ ਜਿਹੜਾ ਉਸ ਦਿਨ ਜਾਗੋ ਵਾਲਾ ਪਹਿਲਾਂ ਕੋਈ ਪ੍ਰੋਗਰਾਮ ਨਹੀਂ ਸੀਗਾ ਉਹਦੇ ਵੀ ਮਾਸੀ ਜੀ ਢਿੱਲੇ ਹੋ ਗਏ ਸੀ ਜਿਸ ਕਾਰਨ ਦੇ ਦਾਦੀ ਹਾਂ ਜਿਸ ਕਾਰਨ ਦੀ ਜਿਹੜੀ ਦਾਦੀ ਸੀ ਸਾਡੀ ਜਿਹੜੀ ਮਾਸੀ ਆ ਉਹਨਾਂ ਦੀ ਜਿਹੜੀ ਸਿਹਤ ਆ ਉਹ ਥੋੜੀ ਜਿਹਾ ਡਾਊਨ ਸੀਗੇ ਉਹਦਣ ਤੇ ਪਹਿਲਾਂ ਕੋਈ ਇਰਾਦੇ ਨਹੀਂ ਸੀਗੇ ਵੀ ਜਾਗੋ ਕੱਢਾਂਗੇ ਫੇਰ ਚਲੋ ਮੌਕੇ ਤੇ ਪਲਾਨ ਬਣ ਗਿਆ ਤਾਂ ਕਰਕੇ ਜਿਹੜੇ ਕੱਪੜੇ ਸੀਗੇ ਅਸੀਂ ਤਾਂ ਪਹਿਲਾਂ ਪੈਨ ਡਾਉਣ ਲੱਗੇ ਸੀਗੇ ਫਿਰ ਉਹ ਕਹਿੰਦੇ ਵੀ ਜਾਗੋ ਕੱਢ ਚੱਲੋ ਤੁਹਾਨੂੰ ਪਤਾ ਹੀ ਆ ਤੁਸੀਂ ਕੈਮਰਾਮੈਨ ਵੀ ਅਸੀਂ ਆਪ ਹੀ ਬਣੇ ਵੇ ਸੀ ਉਹਦਣ ਹਾਂ ਤੋੜਾ ਉਹਨਾਂ ਦੀ ਪ੍ਰੋਬਲਮ ਆ ਗਈ ਕਰਕੇ ਨਾ ਮਤਲਬ ਸਾਰਾ ਕੁਝ ਹਾਂ ਹੋ ਗਿਆ ਕਿ ਉਹਦੀ ਦਾਦੀ ਵੀ ਢਿੱਲੇ ਹੋ ਗਏ ਆ ਕਰਕੇ ਫਿਰ ਇੰਨਾ ਇੰਨਾ ਇਕੱਠ ਨਹੀਂ ਉਹਨਾਂ ਨੇ ਕੀਤਾ ਵਾ ਆ ਕਰਕੇ ਜੇ ਜੇ ਜਾਗੋ ਵਾਲਾ ਸਿਸਟਮ ਹੁੰਦਾ ਤਾਂ ਆਪਾਂ ਨਾਨਕਾ ਮੇਲ ਪੂਰਾ ਲੈ ਕੇ ਜਾਣਾ ਸੀ ਪਿੰਡੋਂ ਤੁਹਾਨੂੰ ਲੱਗਦਾ ਸੀ ਅਸੀਂ ਇੱਕ ਸੂਟ 'ਚ ਜਾਗੋ ਕੱਢ ਦਿੰਦੇ ਹਾਂ ਸੀ ਉਹ ਮੇਰੇ ਕੋਲ ਬਹੁਤ ਆ ਮੈਨੂੰ ਬਹੁਤ ਲੋਕਾਂ ਦੇ ਕਮੈਂਟ ਆਉਂਦੇ ਆ ਸਹੀ ਗੱਲ ਵੀ ਸੁਮਨ ਕੋਲ ਇੰਨੇ ਸੂਟ ਆ ਪਾਉਂਦੀ ਨਹੀਂ ਮੈਨੂੰ ਸ਼ੌਂਕ ਘਾਟਾ ਥੋੜਾ ਜਿਹਾ ਤੇ ਕੱਪੜੇ ਮੇਰੇ ਕੋਲ ਬਹੁਤ ਆ ਸੂਟ ਵੀ ਮੇਰੇ ਕੋਲ ਬਾਧੂ ਆ 31 ਸੂਟ ਤਾਂ ਮੇਰੀ ਬਰੀ ਦੇ ਸੀ ਜਿਹੜੇ ਅੱਤੇ ਅੱਤੇ ਅਨਸਟਿਚ ਪਏ ਆ ਮੈਂ ਸਾਰੇ ਨਹੀਂ ਸਵਾਏ ਸੀ। ਬਸ ਠੀਕ ਹੈ। ਤੇ ਉਹਦੇ ਕਰਕੇ ਹੋ ਗਿਆ ਤੁਹਾਨੂੰ ਪ੍ਰੋਗਰਾਮ ਜਾਗੋ ਵਾਲਾ ਤਾਂ ਕਰਕੇ ਨਹੀਂ ਤਾਂ ਫਿਰ ਉਹਨਾਂ ਕੈਮਰਾਮੈਨ ਅਸੀਂ ਥੋੜੋ ਬਾੜਨਾ ਸਹੀ। ਫਿਰ ਕੈਮਰਾ ਫਿਰ ਜੀ ਪ੍ਰੋਪਰ ਆਪਾਂ ਜਾਗੋ ਲੈ ਕੇ ਜਾਣੀ ਸੀਗੀ। ਕਰਕੇ ਉਹ ਬੋਲੀਆਂ ਬੋਲੀਆਂ ਵਾਲੇ। ਇਹਨਾਂ ਨੂੰ ਤਾਂ ਬੋਲੀਆਂ ਹੀ ਨਹੀਂ ਹੁਣ ਦਿੱਤੀਆਂ ਉਸਦੇ ਇਹਨਾਂ ਨੇ। ਦਾਦ ਕਾ ਮੇਲ ਨੇ। ਨਹੀਂ ਅਸੀਂ ਦਾਦ ਕਾ ਮੇਲ ਚੁੱਪ ਕਰਾਣ ਲਈ ਬੋਲੀਆਂ ਪਵਾ ਪਵਾ ਜ ਲੈ ਕੇ ਜਾਂਦੇ ਕੋਈ। ਇਥੋਂ ਨਾਨਕਾ ਮੇਲ। ਚਲੋ। ਵਧੀਆ ਕਾਰਜ ਹੋ ਗਿਆ ਬਾਬਾ ਮੇਹਰ ਕਰੇ ਦੋਹਾਂ ਪਰਿਵਾਰਾਂ ਦੇ ਬਹੁਤ ਵਧੀਆ ਕਾਰਜ ਹੋ ਗਿਆ ਤੇ ਹੁਣ ਆਪਾਂ ਚੱਲਦੇ ਆਂ ਗਾਹਾਂ ਮੰਗੀ ਅਸੀਂ ਤੁਹਾਨੂੰ ਹਿੰਮਤ ਵੀਰੇ ਦਾ ਵਿਆਹ ਹਾਂ ਫੇਰ ਸਾਡੇ ਆਊਗਾ ਗੁੰਮੀ ਦਾ ਵਿਆਹ ਸ਼ੁਰੂ ਹੋ ਜਾਣਾ ਆਉਂਦੀਆਂ ਤੇ ਫਿਰ ਗਰਨੀਤ ਕੌਰ ਦਾ ਵਿਆਹ ਸ਼ੁਰੂ ਹੋ ਜਾਣਾ ਫਿਰ ਗਰਤੇਜ ਸਿੰਘ ਦਾ ਵਿਆਹ ਹੋ ਜਾਣਾ ਮੰਨ ਕੇ ਚੱਲੋ ਵੀ ਆਪਣੇ ਪਹਿਲਾ ਭਾਨਜੀ ਦਾ ਵਿਆਹ ਫੇਰ ਇੱਕ ਹੋਰ ਭਾਨਜੀ ਦਾ ਵਿਆਹ ਹੁਣ ਵਿਆਹ ਹੀ ਚੱਲਣਿਆ ਬਸ ਬਲੌਗ ਪੂਰੇ ਘੈਂਟ ਆਉਣਗੇ ਕੋਈ ਬਲੌਗ ਮੈਸਜ ਨਾ ਕਰਿਓ ਪੂਰਾ ਤੁਹਾਡਾ ਐਂਟਰਟੇਨਮੈਂਟ ਕਰਾਵਾਂਗੇ ਤੇ ਵਿਆਹ ਵਾਲੇ ਰੀਤੀ ਰਿਵਾਜ ਤੇ ਸਾਰੀਆਂ ਰਸਮਾਂ ਤੁਹਾਨੂੰ ਦਿਖਾਵਾਂਗੇ ਹੁਣ ਚੱਲਦੇ ਆਂ ਟੱਟਾਂ ਨੂੰ ਆ ਜਿਓ ਜੀ ਫਰੈਂਡ ਪਲੱਸ ਚਲੋ ਜੀ ਦੋ ਾਡੇ ਤਾਂ ਨਵੇੜਿਆਂ ਦੇ ਆ ਕਿ ਟੱਟਾਂ ਵਾਲਾ ਇੱਕ ਸਹੌਲੀ ਵਾਲਾ ਹੁਣ ਆਪਾਂ ਆ ਗਏ ਆ ਸਰਾਬੇ ਤੇ ਹੁਣ ਮਰੂਲਾ ਦਾ ਅੰਦਰੋਂ ਹੀ ਬਾਕੇ ਲੈ ਕੇ ਆਉਣੀ ਪੜੀਆਂ ਮੰਮੀ ਤੁਸੀਂ ਜਾਓ ਭੱਜ ਕੇ ਫਿਰ ਕੀ ਪਤਾ ਆਈ ਜਾਂ ਬਈ ਉਹਦਾਂ ਨੂੰ ਤੈਨੂੰ ਫੋਨ ਕਰਾਂਗੇ ਨਾਨੀ ਤੇ ਨੰਨੀ ਨੂੰ ਲਾ ਜਾ ਕੇ ਫਟਾਫਟ ਚੇਂਜ ਕਰਾ ਲਈ ਠੀਕ ਆ ਤੇ ਇਹਦਾ ਕੱਦੂ ਦਾ ਸੂਟ ਪਾੜ ਕੇ ਲੈ ਜੀ ਠੀਕ ਆ ਠੀਕ ਅਸੀਂ ਭੱਜ ਕੇ ਨਾਲ ਦੇ ਲਤਾਲੇ ਛਗਨ ਫੜਾ ਆਵਾਂਗੇ ਠੀਕ ਆ ਫਿਰ ਮੈਂ ਆ ਕੇ ਹੀ ਪ੍ਰਾਂਧੀ ਪਵਾਉਂਗੀ ਠੀਕ ਆ ਓਏ ਨਾਨੀ ਮੁੰਡੇ ਦੀ ਨਾਨੀ ਹਾਂ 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 ਹਜੇ ਕਿੰਨੇ ਕ ਟਾਈਮ ਨੂੰ ਆਉਂਦਾ ਨਾਨਕਾ ਮੇਲ ਨਾਨਕੇ ਮੇਲੇ ਨੂੰ ਕਿੰਨਾ ਟਾਈਮ 'ਚ ਆ ਜਾਣਗੇ ਉਹ ਸਾਢੇ 5 ਤਾਂ ਹੋ ਗਏ ਆ ਦੇ ਤੂੰ ਵੀਡੀਓ ਬਣਾ ਲਈ ਗੁੰਮੀ ਠੀਕ ਆ ਮੈਂ ਤੈਨੂੰ ਫੋਨ ਕਰੂੰਗੀ ਉਹ ਮੋੜ ਤੇ ਆ ਕੇ ਪਾਲੋ ਭਣ ਕੇ ਜਿੱਥੇ ਕੋਠੀ ਆ ਨਾ ਉੱਥੇ ਆ ਕੇ ਨੰਨੀ ਨੂੰ ਤੇ ਨਾਨੀ ਨੂੰ ਲੈ ਕੇ ਚੇਂਜ ਕਰਾ ਦੀ ਇਹਨਾਂ ਦਾ ਤੇ ਕੱਦੂ ਦਾ ਕੁੱਟਤਾ ਪਜਾਮਾ ਫੜ ਲਈ ਠੀਕ ਹੈ ਹਾਂ ਹਾਂ ਬਸ ਅਸੀਂ ਉੱਤੇ ਘੰਟੇ ਆਲਾ ਤੇ ਸੈਟ ਬਾਹਰ ਆਉਣ ਲੱਗ ਗਏ ਓਏ ਟਾ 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 ਚੱਲ ਬਿਆਲ ਆ ਕੇ ਚੱਲਗੇ ਇਧਰੋਂ ਚੱਲ ਬਿਆਲ ਚਲੋ ਪੇਸ਼ੈਂਟ ਚੱਲਦੇ ਜਾ ਕੋ ਦਿਖਾ ਕੇ ਲੈ ਆਈਏ ਚਾਣਾ ਦਿੱਜੀ ਵੀ ਆਉਣੇ ਕਿਤੇ ਹੈ ਚੱਕਰ ਦਾ ਨਹੀਂ ਆਉਣਾ ਹੁਣ ਹਾਂ ਹਾਂ ਜਸ ਨੇ ਕਿਵੇਂ ਆ ਚੱਕਰਾਂ ਚ ਪਾਉਗੀ ਮਿਲਿਆ ਨਹੀਂ ਸਿੰਦਰਨੀ ਨੂੰ ਚੱਲ ਵਾਹ ਗੱਡੀ ਚ ਨਹੀਂ ਗੱਡੀ ਚ ਆਹੋਲੀ ਉਹ ਗਿਆ ਜਿੱਥੇ ਉੱਥੇ ਸੈਟ ਕਰੂਗਾ ਮੁੰਡੇ ਦੀ 마ਸੀ ਸੈਟ ਨਾ ਦੇ ਨੰਨੀ ਤੋਂ ਪਿੱਛੇ ਨੂੰ ਠੀਕ ਹੈ ਵਧੀਆ 마ਸੀ ਸੰਭਾਲੂਗੇ ਤੇ ਕਰਦੇ ਆ ਬੈਗ ਲੱਗੇ ਆਦਾ ਟਾਈਮ ਹੋਇਆ ਵਿਆਹ ਦਾ 5 ਵਜੇ ਲਾ ਲੈਂਦੀ ਆ ਪਹਿਲਾਂ ਤਾਂ ਇਹ ਐ ਐ ਈ ਨਾ ਆਏ ਤਾਂ ਕੋਈ ਨਾ ਬੂਟ ਪੁੱਠੇ ਪਾਈ ਫਿਰਦੀ ਐ ਸਿੱਧੇ ਆ ਪੁੱਠੇ ਆ ਸਿੱਧੇ ਆ ਅੱਜ ਨਹੀਂ ਲੰਗਰ ਨੋਂਗਰ ਸੀ ਕੋਈ ਲੰਗਰਾਂ ਦੇ ਕੋਈ ਰੋਟੀਆਂ ਪਾੜਦੀਆਂ ਫਿਰ ਇੱਤੇ ਆਇਤਾ ਚੇਤੇ ਕਰਦੀ ਸੀ ਤੈਨੂੰ ਮੁੰਟੇ ਦੀ ਨਾਨੀ ਪਾਉਂਦੀ ਪੁੱਠੀ ਪਜਾਮੀ ਕੱਲ ਚੰਗਾ ਜਾਣਾ ਤਾਂ ਆ ਜਾ ਨਹੀਂ ਮੈਂ ਨਹੀਂ ਜਾਣਾ ਉਦਨ ਜਾਣਾ ਹਸਾਲੀ ਵਾਲੀ ਮੰਮੀ ਦਾ ਨਹੀਂ ਭਲੇਖੇ ਨਾਲ ਲੈ ਗਈ ਚੱਕ ਕੇ ਬਾਸਿੰਗ ਪਾਊਡਰ ਨਿਰਮਾ ਨਿਰਮਾ ਪਹਿਲੇ ਇਸਤੇਮਾਲ ਕਰੇ ਫਿਰ ਬਸ ਬਾਸ ਕਰੇ ਕੀ ਖੋਲਣਾ ਸਾਰੀ ਗੱਡੀ ਖੋਲੀ ਫਿਰਦੇ ਹੋਰ ਇਹਦਾ ਹੁਣ ਕੀ ਖੋਲਦਾ ਚਲੋ ਉੱਤੇ ਬਾਈ ਸਾਸਰੀ ਕਾਂ ਆਹ ਤਾਂ ਆ ਜਾ ਜਾਣਾ ਚੰਗਾ ਜਾ ਜਾਣਾ ਕੀ ਰਹਿ ਗਿਆ ਆਈ ਨਹੀਂ ਜਾ ਪਉਣੀ ਆਂ ਸਾਹੀ ਉਹੀ ਸਾਹ ਡੋਡੇ ਵੀ ਕੱਢਦੇ ਇਹਦੇ ਹੱਥ ਨੇ ਟਾਈਮ ਹੋਇਆ ਵੇ ਹੁਣ ਇਹਦਾ ਓਕੇ ਬਾਏ ਦੋ ਪੜਾ ਰਹੇਗੇ ਹੁਣ ਜਾਣਾ ਲਤਾਲੇ ਨੂੰ ਫਿਰ ਭੈਣੀ ਨੂੰ ਚਲੋ ਕਰਾਂ ਆ ਛੂਟ ਮੇਰਾ ਲੈ ਜਾਂਦਾ ਹਾਂ ਬਦਲ ਲਿਓ ਛੂਟ ਪੜਾ ਸੁਣਾ ਚੱਕ ਕੇ ਲਿਆਂਦਾ ਮੁੰਡੇ ਦੀ ਨਾਨੀ ਦਾ ਇਹ ਚ ਕੀ ਆ 버ਗਰ ਨਾ 버ਗਰ ਆ ਤੇਰੇ ਪਿਓ ਨੇ ਜਾ ਕੇ ਦਿੱਤੇ ਦੀ ਮਾਰਦੇ ਆ ਟੂਹੀ 버ਗਰਾਂ ਦੀ ਆ ਤਾਂ ਸਾਡੇ ਪਨੀਰ ਵਾਲਿਆਂ ਚ ਹੱਥ ਆ ਪਨੀਰ ਪਕੌੜਾ ਗੋਭੀ ਵਾਲੇ ਫਿੰਗਰਾਂ ਤੇ ਨਾਲ ਹੋਣਗੀਆਂ ਟਿੱਕੀਆਂ ਵਾਜੀ ਵਾ ਵੀ ਗੁੰਮੀ ਨੂੰ ਫੜਾ ਦੀ ਠੀਕ ਹੈ ਕੀ ਭੈਣੀ ਆ ਗਈ ਭੈਣੀ ਇਹ ਪਾਣੀ ਕਿੱਥੇ ਇਹਨੂੰ ਵੀ ਪਤਾ ਮੈਂ ਭੈਣੀ ਕਹਿਣਾ ਸੀ ਗੁੰਮੀ ਨੂੰ ਕਰਦਾ ਮੈਂ ਫੋਨ ਇੱਕ ਮਿੰਟ ਨਹੀਂ ਆਪਾਂ ਜਾਣਾ ਕਿੱਧਰ ਨੂੰ ਆਣਾ ਆਪਾਂ ਸਿੱਧੇ ਹੀ ਫਿਰ ਪਾਲੋ ਭੈਣੀ ਕੀ ਕੋਠੀ ਕੋਲ ਤਾਰ ਜੰਨੇ ਮੰਮੀ ਆ ਦੇ ਫਿਰ ਕੋਠੀ ਤਾਂ ਆ ਗਈ ਹਾਂ ਹਾਂ ਇੱਧਰ ਟਾਲ ਹੁਣ ਆਪਾਂ ਆ ਦੇ ਉਹਨਾਂ ਦੀ ਹੋਈ ਆ ਗੁੰਮੇ ਆ ਜਾ ਪਾਲੋਂ ਭੈਣੇ ਕੀ ਕੋਠੀ ਕੋਲੇ ਆ ਲੰਕਾ ਇੱਧਰ ਖੜੇ ਆ ਭਾਈ ਨਾਨਕਾ ਮੇਰੇ ਤਾਂ ਆਇਆ ਨਹੀਂ ਮੈਂ ਸੈਟ ਫੜਾਉਣ ਲੱਗੀ ਆ ਤੇ ਆਪਣੇ ਦੂਜੇ ਕੱਦੂ ਦਾ ਕੋਰਤਾ ਪਜਾਮਾ ਤੇ ਨਾਨੀ ਦੇ ਨਾਨੀ ਦਾ ਚੇਤ ਕਰਾਦੀ ਕਿੱਥੇ ਕਿੱਥੇ ਨਾਨੀ ਉਹਨੂੰ ਨਹੀਂ ਗਲੀ ਜੀ ਬਾੜਦੀ ਤੂੰ ਗੇਟਾਂ ਜਾ ਜਾ ਆ ਦੇ ਭੈਣੇ ਹੋਣੀ ਆ ਪਾਲੋਂ ਭੈਣੇ ਹੋਣੀ ਹੈਗੇ ਆ ਬੱਸ ਚਲੋ ਕਰ ਅਸੀਂ ਤੁਸੀਂ ਹੋਵੋ ਤਿਆਰ ਤੁਰ ਅਸੀਂ ਜਨ ਅੱਧੇ ਘੰਟੇ ਚ ਆ ਗਏ ਬਸ ਪਜਾਮਾ ਪਾਗ ਲੈਣੀ ਹੈ ਹਾਂ ਨੰਨੀ ਗੁੰਮੀ ਨੂੰ ਕਹਿ ਰਹੀ ਜਦੋਂ ਨਾਨਕਾ ਮੇਲਾ ਆ ਗਿਆ ਨਾ ਵੀਡੀਓ ਬਣਾ ਲੇ ਜੇ ਅਸੀਂ ਲੇਟ ਹੁੰਦੇ ਹੋਏ ਲੇਟ ਤਾਂ ਨਹੀਂ ਹੁੰਦੇ ਅਸੀਂ ਅੱਧੇ ਘੰਟੇ 'ਚ ਹੀ ਆਏ ਨਾ ਘਰ ਉਹ ਨਹੀਂ ਤਿਆਰ ਹੋ ਗਿਆ ਇਹ ਦੋ ਹੈਪੀ ਲੈ ਜਗਰਾਵਾਂ ਦਾ ਤਾਂ ਚੱਕੀ ਆ ਉਹ ਨਹੀਂ ਪਰ ਜਿਹੜੇ ਬੈਨ ਬਲਾਗ ਮਹਿਮਾਨ ਉਹਨਾਂ ਨੂੰ ਮੌਕੇ ਤੇ ਤਿਆਰ ਹੁੰਦੇ ਨੇ ਗੁੰਮੀ ਨੂੰ ਕਹਾਂ ਕਿ ਉੱਧਰ ਹੈਗੀ ਹਾਂ ਹੈਗੀ ਆ ਉੱਧਰ ਪਾਉਣ ਲਈ ਤਿਆਰ ਹੋਣਾ ਜਾ ਕੇ ਮੇਰੇ ਕੋਲ ਜੀ ਫਿਰ ਨਾਨਕਾ ਮੇਲੇ ਤੇ ਤਾਂ ਪਹੁੰਚਿਆ ਪਿਆ ਕਹਿੰਦੇ ਆ ਗਏ ਨਾਨਕੇ ਪਤਾ ਨਹੀਂ ਤੇ ਰੇਟ ਵਾਲੀ ਆ। ਚੱਲ ਆਪਣੇ ਕਿੰਨੇ ਘੰਟੇ? ਕੰਮ ਤਾਂ ਰੂਟ ਦਾ। ਅਸੀਂ ਤਾਂ ਆਏ ਉਚਾ ਪੀ ਕੇ ਮੁੜੇ ਆਏ ਫਟਾਫਟ। ਬਾਹਲੇ ਰੂਟ ਅਸੀਂ ਅੱਜ ਤਾਂ। ਰੋਡ ਬੇਜ ਹੀ ਸੀ ਗੱਡੀ ਥੋੜੀ। ਨਹੀਂ ਨਹੀਂ ਗੁੰਮੀ ਕਿੱਥੇ ਆ? ਇਹ। ਇਹ। ਬਾਬਾ ਜੀ ਦਾ ਦਮਾਲਾ ਡਿਆ ਹੋਇਆ ਅੱਜ। ਹਾਂ ਠੀਕ ਆ। ਕਦ ਲਾ ਲੈਂਦੀ ਆ ਕਦੇ ਫੇਰ ਬਣ ਲੈਂਦੀ ਆ। ਉਹ ਜੇ ਛੇਤੀ ਛੋਵੇਂ ਨਾ ਬਣਾਈਂ। ਛੇਤੀ ਨੂੰ ਕੀ ਆ ਪਕੌੜੇ ਨਹੀਂ ਠੰਡੇ ਹੁੰਦੇ ਤੂੰ ਬਣ ਲਾ ਟਕਾ ਨਾ। Yeah. you ਗੈਲਰੀ ਇਹ ਕਿਉਂ ਹੋ ਰਹੀ ਹੈ ਸੈਂਟਰ ਚਾਚਾ ਜੀ ਗੁੰਨੂ ਵੀ ਨਤਵੀ ਆ ਓਏ ਗੁੰਨੂ ਪਗੜਾ ਵਾਲਾ ਪਗੜਾ ਪਾ ਲਓ ਓਏ ਗੁੰਨੂ ਓਏ ਏ ਏ ਏ ਹਾਂਜੀ ਸੋ ਬਹੁਤ ਵਧੀਆ ਅੱਜ ਦੀ ਜਾਗ ਹੋ ਰਹੀ ਬਹੁਤ ਵਧੀਆ ਪ੍ਰੋਗਰਾਮ ਰਿਹਾ ਤੇ ਬਾਕੀ ਤੁਸੀਂ ਸਾਰਿਆਂ ਨੇ ਦੇਖਿਆ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਦੇ ਨਵੇਂ ਨਵੇਂ ਕੈਂਡ ਕੈਂਡ ਬਲੌਗਾਂ ਨੂੰ ਸਾਡਾ ਚੈਨਲ ਕਰ ਨੂੰ ਸਬਸਕ੍ਰਾਈਬ ਜਿੰਨਾਂ ਨੇ ਹਜੇ ਤੱਕ ਨਹੀਂ ਕੀਤਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇ ਤਾਂ ਕਿ ਆਉਣ ਵਾਲਾ ਸਾਡਾ ਬਲੌਗ ਤੁਹਾਡੇ ਕੋਲ ਸਭ ਬਹੁਤ ਸੇਵ ਦੀ ਸੀ ਸਾਸਰੀ ਘਰ ਸਾਸਰੀ ਘਰ ਸਾਰੇ ਥੈਂਕ ਯੂ ਹਾਂ ਤੂੰ ਨੱਚੀ ਨਹੀਂ ਅੱਜ ਯਾਰ ਮੇਰਾ ਹੈ ਨਹੀਂ ਸੀ ਮੂਡ ਜਿਆ ਨਹੀਂ ਸੀ ਹਾਂ ਇਹ ਫਿਰ ਸਿੱਧੀ ਹੋਈ ਆਈ ਜਨਾ ਕਰਮਜੀਤ ਕੰਮੋਂ ਕੋਲੋਂ ਇੱਧਰ ਨੂੰ ਹਵਾ ਲਿਆਦੀ ਤਾਂ ਕਰਕੇ ਦਾ ਮੂਡ ਨਹੀਂ ਸੀ ਅੱਜ